ਰੈਡੀ। ਅਸੀਂ ਸਾਲ ਦਾ ਆਖਰੀ ਮਹੀਨਾ ਲੰਘ ਕੇ ਆਏ ਹਾਂ ਡੰਡੀ। ਪੂਰਾ ਸਾਲ ਪਤਾ ਹੀ ਨਹੀਂ ਲੱਗਦਾ ਕਿਵੇਂ ਗੁਜ਼ਰ ਜਾਂਦਾ ਹੈ ਡੰਡੀ। ਸਾਲ ਵਿੱਚ ਜਾਣੇ ਅਣਜਾਣੇ ਵਿੱਚ ਸਾਡੇ ਕੋਲੋਂ ਬਹੁਤ ਗਲਤੀਆਂ ਹੁੰਦੀਆਂ ਹਨ ਡੰਡੀ। ਕਈ ਵਾਰ ਅਸੀਂ ਅਜਿਹੇ ਸ਼ਬਦਾਂ ਦੀ ਵਰਤੋਂ ਕਰਦੇ ਹਾਂ ਜੋ ਕਿਸੇ ਦਾ ਤਨ ਮਨ ਫੂਕ ਦਿੰਦੇ ਹਨ ਡੰਡੀ। ਆਓ ਅਸੀਂ ਆਪਣੇ ਅੰਦਰ ਝਾਤੀ ਮਾਰੀਏ ਕਿ ਅਸੀਂ ਕਿਹੜੇ-ਕਿਹੜੇ ਸੱਜਣਾਂ ਦਾ ਦਿਲ ਦੁਖਾਇਆ, ਜਿਸ ਕਾਰਨ ਉਹ ਸੱਜਣ ਸਾਡੇ ਕੋਲੋਂ ਦੂਰ ਚਲੇ ਗਏ ਡੰਡੀ। ਵਿਚਾਰੀਏ ਕਿ ਅਜਿਹੇ ਸੱਜਣ ਸਾਡੇ ਨਾਲ ਕਿਉਂ ਗੱਲਬਾਤ ਕਰਨਾ ਛੱਡ ਗਏ ਡੰਡੀ। ਸਾਡੀ ਕਿਹੜੀ ਅਜਿਹੀ ਗਲਤੀ ਸੀ ਜਿਸ ਕਾਰਨ ਅਸੀਂ ਸੱਜਣ ਸਾਡੇ ਕੋਲੋਂ ਦੂਰ ਹੁੰਦੇ ਚਲੇ ਗਏ ਡੰਡੀ। ਉਹਨਾਂ ਲੋਕਾਂ ਤੋਂ ਮਾਫ਼ੀ ਮੰਗੀਏ ਜਿਨ੍ਹਾਂ ਦਾ ਸਾਡੇ ਕਰਕੇ ਦਿਲ ਦੁਖਿਆ ਡੰਡੀ। ਅਕਸਰ ਬੱਚੇ ਵੀ ਬਹੁਤ ਗਲਤੀਆਂ ਕਰ ਜਾਂਦੇ ਹਨ ਡੰਡੀ। ਉਹ ਮਾਂ-ਬਾਪ ਅਤੇ ਮਾਸਟਰਾਂ ਨਾਲ ਵੀ ਝੂਠ ਬੋਲ ਜਾਂਦੇ ਹਨ ਡੰਡੀ। ਛੋਟੇ ਬੱਚੇ ਵੀ ਪ੍ਰਣ ਕਰਨ ਕਿ ਨਵੇਂ ਵਰ੍ਹੇ ਵਿੱਚ ਬਿਲਕੁਲ ਵੀ ਝੂਠ ਨਹੀਂ ਬੋਲਣਾ ਡੰਡੀ, ਜਿਸ ਕਾਰਨ ਸਾਡੇ ਮਾਂ-ਬਾਪ ਸਾਡੇ ਨਾਲੋਂ ਗੁੱਸਾ ਹੋ ਜਾਣ ਡੰਡੀ। ਜੋ ਮੁਕਾਮ ਤੁਸੀਂ ਬੀਤੇ ਵਰ੍ਹੇ ਵਿੱਚ ਨਹੀਂ ਹਾਸਲ ਕਰ ਸਕੇ, ਉਸ ਉੱਤੇ ਵਿਚਾਰ ਕਰੋ ਡੰਡੀ। ਗਲਤੀਆਂ ਤੋਂ ਸਿੱਖੋ ਡੰਡੀ। ਨਵੇਂ ਸਾਲ ਵਿੱਚ ਉਸ ਟੀਚੇ ਨੂੰ ਹਾਸਲ ਕਰਨ ਲਈ ਯੋਜਨਾ ਬਣਾਓ ਡੰਡੀ। ਪੂਰੀ ਮਿਹਨਤ ਨਾਲ ਉਸ ਮੁਕਾਮ ਉੱਤੇ ਪੁੱਜੋ ਡੰਡੀ। ਅਕਸਰ ਕਈ ਘਰਾਂ ਵਿੱਚ ਆਮ ਦੇਖਣ ਨੂੰ ਆਉਂਦਾ ਹੈ ਕਿ ਘਰ ਵਿੱਚ ਨੂੰਹ ਸੱਸ ਆਪਸ ਵਿੱਚ ਰੈਡੀ। ਕਈ ਵਰ੍ਹਿਆਂ ਤੋਂ ਨਹੀਂ ਬੋਲੀਆਂ ਡੰਡੀ। ਜਾਂ ਨਣਦ ਭਰਜਾਈ ਦੀ ਆਪਸ ਵਿੱਚ ਨਹੀਂ ਬਣਦੀ ਡੰਡੀ। ਉਹਨਾਂ ਵਿੱਚ ਮਨ-ਮੁਟਾਵ ਚੱਲਦਾ ਰਹਿੰਦਾ ਹੈ ਡੰਡੀ। ਪਿਓ ਪੁੱਤ ਦੀ ਵੀ ਆਪਸ ਵਿੱਚ ਅਣਬਣ ਹੁੰਦੀ ਹੈ ਡੰਡੀ। ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਆਪਸ ਵਿੱਚ ਪੈਦਾ ਹੋਏ ਗਲਤ ਵਿਚਾਰ ਸੁਲਝਾ ਲੈਣੇ ਚਾਹੀਦੇ ਹਨ ਡੰਡੀ।
ਜ਼ਮੀਨੀ ਝਗੜੇ ਨੂੰ ਲੈ ਕੇ ਜੇ ਭਰਾ-ਭਰਾ ਵਿੱਚ ਤਕਰਾਰ ਹੈ ਤਾਂ ਉਸ ਨੂੰ ਪਿਆਰ ਨਾਲ ਸੁਲਝਾਓ ਡੰਡੀ। ਅਕਸਰ ਅਸੀਂ ਹਰ ਰੋਜ਼ ਅਖਬਾਰਾਂ ਵਿੱਚ ਪੜ੍ਹਦੇ ਹਾਂ ਕਿ ਭਰਾ ਹੱਥੋਂ ਭਰਾ ਦਾ ਕਤਲ ਹੋ ਗਿਆ ਡੰਡੀ। ਅਸਲ ਵਿੱਚ ਇਨਸਾਨੀਅਤ ਖਤਮ ਹੋ ਚੁੱਕੀ ਹੈ ਡੰਡੀ। ਅਕਸਰ ਕਈ ਵਾਰ ਦੇਖਣ ਵਿੱਚ ਵੀ ਆਉਂਦਾ ਹੈ ਕਿ ਵੈਰ ਵਿਰੋਧ ਕਾਰਨ ਭਰਾ ਭਰਾ ਦੀ ਸ਼ਕਲ ਦੇਖਣਾ ਪਸੰਦ ਨਹੀਂ ਕਰਦਾ ਡੰਡੀ। ਦੋਵਾਂ ਨੂੰ ਗੱਲਬਾਤ ਲਈ ਮੁੱਦਤਾਂ ਹੋ ਜਾਂਦੀਆਂ ਹਨ ਡੰਡੀ। ਜੇ ਪਰਿਵਾਰ ਵਿੱਚ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਫਿਰ ਬਾਅਦ ਵਿੱਚ ਪਛਤਾਵਾ ਹੀ ਹੁੰਦਾ ਹੈ ਕਿ ਜੇ ਮੈਂ ਆਪਣੀ ਅੜੀ ਛੱਡ ਕੇ ਭਰਾ ਨਾਲ ਗੱਲਬਾਤ ਕਰਦਾ ਤਾਂ ਮਸਲਾ ਹੱਲ ਹੋ ਸਕਦਾ ਸੀ ਡੰਡੀ। ਪਛਤਾਉਣ ਦਾ ਕੋਈ ਫਾਇਦਾ ਨਹੀਂ ਰਹਿੰਦਾ ਡੰਡੀ। ਜੋ ਪਾਣੀ ਪੁਲਾਂ ਤੋਂ ਇੱਕ ਵਾਰੀ ਲੰਘ ਜਾਂਦਾ ਹੈ, ਉਹ ਵਾਪਸ ਮੁੜ ਕੇ ਨਹੀਂ ਆਉਂਦਾ ਡੰਡੀ। ਜਦੋਂ ਪਰਿਵਾਰਾਂ ਵਿੱਚ ਤਕਰਾਰ ਹੁੰਦੀ ਹੈ ਤਾਂ ਹੋਰ ਬੰਦੇ ਇਸ ਦਾ ਫਾਇਦਾ ਉਠਾਉਂਦੇ ਹਨ ਡੰਡੀ। ਸਾਡਾ ਕਿਸੇ ਗੱਲ ਕਰਕੇ ਆਂਢ ਗੁਆਂਢ ਵਿੱਚ ਤਕਰਾਰ ਹੈ ਤਾਂ ਮਾਫ਼ੀ ਮੰਗ ਲਵੋ ਡੰਡੀ। ਗਲਤੀ ਕਰਨ ਨਾਲੋਂ ਮਾਫ਼ ਕਰਨ ਵਾਲਾ ਵੱਡਾ ਹੁੰਦਾ ਹੈ ਡੰਡੀ। ਅਕਸਰ ਅਸੀਂ ਸੁਣਦੇ ਵੀ ਹਾਂ ਕਿ।